ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਅੰਤਿਮ ਸਮੇਂ ਵਿੱਚ ਤਾਂ ਸਿਰਫ ਫਿਲਮਾਂ ਵਿੱਚ ਹੀ ਚੰਗਾ ਹੁੰਦਾ ਹੈ, ਅਸਲ ਜ਼ਿੰਦਗੀ ਵਿੱਚ ਅੰਤ ਵਿੱਚ ਕੁਝ ਵੀ ਚੰਗਾ ਨਹੀਂ ਹੁੰਦਾ। ਜੋ ਕਰਨਾ ਹੈ ਹੁਣੇ ਠੀਕ ਕਰ ਲਓ, ਕਿਉਂਕਿ ਅੰਤ ਵਿੱਚ ਤਾਂ ਸਿਰਫ ਅੰਤਿਮ ਸੰਸਕਾਰ ਹੋਵੇਗਾ। ਇੱਕ ਛੋਟੀ ਜਿਹੀ ਕਹਾਣੀ ਇੱਕ ਪ੍ਰਸਿੱਧ ਰਾਜੇ ਦੀ, ਜਿਸ ਨੇ ਆਪਣੇ ਦਰਬਾਰ ਵਿੱਚ ਵੱਡਾ ਉਤਸਵ ਰੱਖਿਆ ਸੀ। ਉਹ ਰਾਜਾ ਬੁੱਢਾ ਹੋ ਚੱਲਿਆ ਸੀ, ਪਰ ਅਜੇ ਵੀ ਸਿੰਘਾਸਨ 'ਤੇ ਬੈਠਾ ਸੀ ਅਤੇ ਉਤਸਵ ਵਿੱਚ ਉਸ ਨੇ ਵੱਡੇ-ਵੱਡੇ ਰਾਜਾਂ ਦੇ ਰਾਜਿਆਂ ਨੂੰ ਬੁਲਾਇਆ ਸੀ। ਇੱਕ ਰਾਜ ਦੀ ਪ੍ਰਸਿੱਧ ਨਰਤਕੀ ਸੀ, ਉਸ ਨੂੰ ਵੀ ਬੁਲਾਇਆ ਸੀ ਅਤੇ ਨਾਲ ਹੀ ਆਪਣੇ ਗੁਰੂ ਜੀ ਨੂੰ ਬੁਲਾਇਆ ਸੀ। ਗੁਰੂ ਜੀ ਜਦੋਂ ਦਰਬਾਰ ਵਿੱਚ ਆਏ ਤਾਂ ਉਹਨਾਂ ਕੋਲ ਨਰਤਕੀ ਨੂੰ ਦੇਣ ਲਈ ਕੁਝ ਨਹੀਂ ਸੀ, ਤਾਂ ਰਾਜੇ ਨੇ ਸਵਰਨ ਮੁੰਦਰਾਵਾਂ ਨਾਲ ਭਰੀ ਹੋਈ ਇੱਕ ਥੈਲੀ ਦੇ ਦਿੱਤੀ, ਕਿਹਾ ਕਿ ਜਦੋਂ ਵੀ ਤੁਹਾਨੂੰ ਨ੍ਰਿਤ ਚੰਗਾ ਲੱਗਿਆ ਤਾਂ ਆਪਣੇ ਵੱਲੋਂ ਦੇ ਦੇਣਾ ਪੁਰਸਕਾਰ। ਪੂਰੀ ਰਾਤ ਨ੍ਰਿਤ ਚੱਲਿਆ। ਪੂਰੀ ਰਾਤ ਨ੍ਰਿਤ ਦਾ ਮਹਾ ਉਤਸਵ ਚੱਲਦਾ ਰਿਹਾ ਅਤੇ ਬ੍ਰਹਮ ਵੇਲਾ ਆਇਆ, ਸਵੇਰ ਦਾ ਸਮਾਂ ਆਇਆ ਤਾਂ ਉਹ ਜੋ ਤਬਲਾ ਵਜਾ ਰਿਹਾ ਸੀ ਉਹ ਉਂਘਣ ਲੱਗਿਆ। ਨਰਤਕੀ ਨੇ ਹੌਲੀ ਜਿਹੇ ਦੇਖਿਆ ਕਿ ਇਹ ਤਾਂ ਉਂਘ ਰਿਹਾ ਹੈ, ਜੇ ਰਾਜੇ ਨੂੰ ਪਤਾ ਚੱਲ ਗਿਆ ਇਸ ਨੂੰ ਸਜ਼ਾ ਦੇਵੇਗਾ। ਇਸ ਲਈ ਨਰਤਕੀ ਨੇ ਆਪਣੇ ਤਬਲੇ ਵਾਲੇ ਨੂੰ ਜਗਾਉਣ ਲਈ, ਅਗਾਹ ਕਰਨ ਲਈ ਇੱਕ ਦੋਹਾ ਪੜ੍ਹਿਆ ਕਿ ਘਣੀ ਗਈ ਥੋੜੀ ਰਹੀ, ਜਾ ਮੈਂ ਪਲ ਪਲ ਜਾਏ, ਏਕ ਪਲਕ ਕੇ ਕਾਰਨ ਜੂ ਨਾ ਕਲੰਕ ਲਗਾਏ, ਜੂ ਨਾ ਜਨਮ ਗਵਾਏ। ਜਿਵੇਂ ਹੀ ਇਹ ਗੱਲ ਤਬਲੇ ਵਾਲੇ ਨੇ ਸੁਣੀ, ਉਹ ਚੁਕੰਨਾ ਹੋ ਗਿਆ ਅਤੇ ਬਹੁਤ ਚੰਗੀ ਤਰ੍ਹਾਂ ਵਜਾਉਣ ਲੱਗਿਆ। ਤੇ ਜਿਵੇਂ ਹੀ ਇਹ ਗੱਲ ਬਾਕੀ ਲੋਕਾਂ ਨੇ ਉੱਥੇ ਸੁਣੀ ਤਾਂ ਰਾਜੇ ਦਾ ਜੋ ਬੇਟਾ ਸੀ, ਜੋ ਯੁਵਰਾਜ ਸੀ, ਉਹ ਦੌੜ ਕੇ ਆਇਆ। ਉਸਨੇ ਆਪਣਾ ਮੁਕਟ ਨਰਤਕੀ ਨੂੰ ਦੇ ਦਿੱਤਾ ਅਤੇ ਕਿਹਾ, ਇਹ ਮੇਰੇ ਵੱਲੋਂ ਤੁਹਾਡੇ ਲਈ। ਉਸੇ ਵਕਤ ਜੋ ਰਾਜੇ ਦੀ ਬੇਟੀ ਸੀ, ਰਾਜਕੁਮਾਰੀ, ਉਹ ਦੌੜ ਕੇ ਆਈ ਅਤੇ ਉਸਨੇ ਆਪਣਾ ਹਾਰ ਨਰਤਕੀ ਨੂੰ ਦੇ ਦਿੱਤਾ ਅਤੇ ਕਿਹਾ ਕਿ ਇਹ ਭੇਟ ਤੁਹਾਡੇ ਲਈ ਮੇਰੇ ਵੱਲੋਂ। ਉਸੇ ਵਕਤ ਰਾਜਗੁਰੂ ਆਪਣੇ ਆਸਣ ਤੋਂ ਉੱਠੇ ਅਤੇ ਜਾ ਕੇ ਸਵਰਨ ਮੁੰਦਰਾਵਾਂ ਦੀ ਥੈਲੀ ਉਸ ਨੂੰ ਦੇ ਦਿੱਤੀ, ਕਿਹਾ ਕਿ ਇਹ ਸਭ ਤੇਰਾ, ਮੈਂ ਚੱਲਿਆ। ਜਿੱਥੇ ਰਾਜੇ ਨੇ ਇਹ ਦੇਖਿਆ ਕਿ ਇੱਕ ਦੋਹਾ ਬੋਲ ਕੇ ਸਭ ਨੂੰ ਇਸ ਲੜਕੀ ਨੇ ਲੁੱਟ ਲਿਆ ਹੈ, ਤਾਂ ਰਾਜਾ ਆਪਣੇ ਸਿੰਘਾਸਣ ਤੋਂ ਉੱਠਿਆ ਤੇ ਕਹਿਣ ਲੱਗਾ ਕਿ ਇਹ ਕੀ ਬਦਤਮੀਜ਼ੀ ਚੱਲ ਰਹੀ ਹੈ, ਇੱਕ ਦੋਹਾ ਬੋਲ ਕੇ ਤੂੰ ਸਭ ਨੂੰ ਲੁੱਟ ਲਿਆ, ਜਿਨ੍ਹਾਂ ਦੇ ਕੋਲ ਜੋ ਕੁਝ ਵੀ ਸੀ ਸਭ ਤੈਨੂੰ ਦਿੰਦੇ ਜਾ ਰਹੇ ਹਨ, ਕੀ ਚੱਲ ਰਿਹਾ ਹੈ? ਰਾਜਾ ਉਸ ਨੂੰ ਡਾਂਟਣ ਲੱਗਾ। ਉਸੇ ਵਕਤ ਰਾਜੇ ਦੇ ਗੁਰੂ ਨੇ ਉਸ ਨੂੰ ਕਿਹਾ ਕਿ ਬਸ ਰਾਜਨ, ਉਸ ਨੂੰ ਕੁਝ ਨਾ ਕਹੋ, ਇਸ ਦੇ ਇੱਕ ਦੋਹੇ ਨੇ ਅੱਜ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਹਨ। ਮੈਂ ਪੂਰਾ ਜੀਵਨ ਤਪੱਸਿਆ ਕਰਦਾ ਰਿਹਾ, ਜੰਗਲ ਵਿੱਚ ਭਗਵਾਨ ਦੀ ਭਗਤੀ ਕੀਤੀ, ਅੱਜ ਤੇਰੇ ਕਹਿਣ 'ਤੇ ਨਰਤਕੀ ਦਾ ਨ੍ਰਿਤ ਦੇਖਣ ਲੱਗਿਆ। ਨਰਤਕੀ ਨੂੰ ਸਵਰਨ ਮੁਦਰਾਵਾਂ ਪੁਰਸਕਾਰ ਵਿੱਚ ਦੇਣ ਲੱਗਿਆ। ਇਸ ਦੇ ਦੋਹੇ ਨੇ ਤਾਂ ਮੈਨੂੰ ਸਮਝਾ ਦਿੱਤਾ ਕਿ ਘਣੀ ਗਈ ਥੋੜੀ ਰਹੀ, ਥੋੜ੍ਹਾ ਤਾਂ ਜੀਵਨ ਬਚਿਆ ਹੈ।
ਜਾ ਮੈਂ ਪਲ ਪਲ ਜਾਏ, ਏਕ ਪਲਕ ਤੇ ਕਾਰਨ ਜੂ ਨਾ ਕਲੰਕ ਲਗਾਏ, ਜੂ ਨਾ ਜਨਮ ਗਵਾਏ। ਸਮਝਾ ਦਿੱਤਾ ਹੈ ਇਸ ਨੇ ਮੈਨੂੰ। ਇਹ ਮੇਰੀ ਸਭ ਤੋਂ ਵੱਡੀ ਗੁਰੂ ਹੈ। ਇਸ ਨੇ ਦੱਸਿਆ ਹੈ ਕਿ ਥੋੜ੍ਹਾ ਜਿਹਾ ਜੀਵਨ ਬਚਿਆ ਹੈ, ਜਾ ਕੇ ਭਗਤੀ ਕਰੋ। ਉਸੇ ਵਕਤ ਰਾਜੇ ਦਾ ਬੇਟਾ ਰਾਜਕੁਮਾਰ ਕਹਿਣ ਲੱਗਿਆ ਯੁਵਰਾਜ ਕਿ ਮਹਾਰਾਜ, ਤੁਸੀਂ ਇੰਨੇ ਬ੍ਰਿਧ ਹੋ ਗਏ ਹੋ ਪਿਤਾ ਜੀ, ਪਰ ਤੁਸੀਂ ਕੁਰਸੀ ਨਹੀਂ ਛੱਡ ਰਹੇ ਹੋ, ਸਿੰਘਾਸਣ ਨਹੀਂ ਛੱਡ ਰਹੇ ਹੋ। ਅੱਜ ਮੈਂ ਸਿਪਾਹੀਆਂ ਦੇ ਨਾਲ ਮਿਲ ਕੇ ਤੁਹਾਡੀ ਹੱਤਿਆ ਕਰਨ ਵਾਲਾ ਸੀ, ਪਰ ਇਸ ਨਰਤਕੀ ਦੇ ਦੋਹੇ ਨੇ ਮੈਨੂੰ ਸਮਝਾਇਆ ਕਿ ਘਣੀ ਗਈ ਥੋੜ੍ਹੀ ਰਹੀ, ਥੋੜ੍ਹਾ ਜਿਹਾ ਸਮਾਂ ਬਚਿਆ ਹੈ, ਅੱਜ ਨਹੀਂ ਤਾਂ ਕੱਲ੍ਹ ਪਿਤਾ ਜੀ ਤੁਹਾਨੂੰ ਕੁਰਸੀ ਛੱਡ ਹੀ ਦੇਣਗੇ, ਰਾਜਾ ਤੂੰ ਬਣ ਹੀ ਜਾਵੇਂਗਾ, ਕਿਉਂ ਆਪਣੇ ਪਿਤਾ ਦੀ ਮੌਤ ਦਾ ਕਲੰਕ ਲੈਂਦਾ ਹੈ? ਇਸ ਲਈ ਮੈਂ ਆਪਣਾ ਮੁਕਟ ਇਸ ਨੂੰ ਭੇਟ ਕਰ ਦਿੱਤਾ। ਇਹਨਾਂ ਨੇ ਮੈਨੂੰ ਜੀਵਨ ਦੀ ਸਭ ਤੋਂ ਵੱਡੀ ਗੱਲ ਸਿਖਾਈ। ਉਸੇ ਵਕਤ ਰਾਜੇ ਦੀ ਬੇਟੀ ਬੋਲੀ ਕਿ ਪਿਤਾ ਜੀ, ਅੱਜ ਮੈਂ ਮਹਾਵਤ ਦੇ ਨਾਲ ਭੱਜਣ ਵਾਲੀ ਸੀ ਸ਼ਾਦੀ ਕਰਨ ਦੇ ਲਈ, ਕਿਉਂਕਿ ਤੁਸੀਂ ਤਾਂ ਮੇਰਾ ਵਿਵਾਹ ਨਹੀਂ ਕਰਵਾ ਰਹੇ। ਮੈਂ ਵਿਵਾਹ ਦੇ ਯੋਗ ਹੋ ਚੁੱਕੀ ਹਾਂ, ਤੁਹਾਨੂੰ ਮੇਰੀ ਚਿੰਤਾ ਹੀ ਨਹੀਂ ਹੈ। ਪਰ ਜਦੋਂ ਮੈਂ ਇਹ ਦੋਹਾ ਸੁਣਿਆ ਤਾਂ ਮੈਨੂੰ ਸਮਝ ਆਇਆ ਕਿ ਥੋੜ੍ਹਾ ਸਮਾਂ ਬਚਿਆ ਹੈ, ਅੱਜ ਨਹੀਂ ਤਾਂ ਕੱਲ੍ਹ ਪਿਤਾ ਜੀ ਮੇਰਾ ਰਿਸ਼ਤਾ ਤੈਅ ਕਰ ਹੀ ਦੇਣਗੇ। ਇਸ ਲਈ ਮੈਂ ਵੀ ਵਿਚਾਰ ਤਿਆਗਿਆ ਅਤੇ ਆਪਣਾ ਹਾਰ ਜਾ ਕੇ ਇਹਨਾਂ ਨੂੰ ਭੇਟ ਕਰ ਦਿੱਤਾ। ਜਦੋਂ ਰਾਜੇ ਨੇ ਇਹ ਸਭ ਸੁਣਿਆ ਤਾਂ ਰਾਜੇ ਨੇ ਬਿਨਾਂ ਦੇਰੀ ਕੀਤੇ ਆਪਣੇ ਬੇਟੇ ਨੂੰ ਕਿਹਾ ਕਿ ਬੇਟੇ, ਇਸੇ ਪਲ ਤੋਂ ਤੂੰ ਇਸ ਰਾਜ ਦਾ ਰਾਜਾ ਬਣੇਗਾ। ਬੇਟੀ ਨੂੰ ਕਿਹਾ, ਬੇਟੀ, ਇੰਨੇ ਸਾਰੇ ਰਾਜਕੁਮਾਰ ਆਏ ਹੋਏ ਹਨ, ਜੋ ਤੈਨੂੰ ਪਸੰਦ ਹੈ ਉਸ ਦੇ ਗਲ ਵਿੱਚ ਵਰਮਾਲਾ ਪਾ ਕੇ ਆਪਣਾ ਵਿਵਾਹ ਨਿਸ਼ਚਿਤ ਕਰ ਦੇ। ਅਤੇ ਰਾਜੇ ਨੇ ਕਿਹਾ, ਮੈਂ ਵੀ ਰਾਜ ਭਾਗ ਛੱਡ ਕੇ ਜੰਗਲ ਵਿੱਚ ਜਾਵਾਂਗਾ ਅਤੇ ਉੱਥੇ ਜਾ ਕੇ ਤਪੱਸਿਆ ਕਰਾਂਗਾ, ਭਗਵਾਨ ਦੀ ਭਗਤੀ ਕਰਾਂਗਾ। ਰਾਜੇ ਦਾ ਵੀ ਮਨ ਬਦਲ ਗਿਆ ਅਤੇ ਜਦੋਂ ਇਹ ਸਭ ਹੋਣ ਲੱਗਿਆ ਤਾਂ ਨਰਤਕੀ ਨੇ ਸੋਚਿਆ ਕਿ ਮੇਰੇ ਇੱਕ ਦੋਹੇ ਨੇ ਸਭ ਦੇ ਜੀਵਨ ਨੂੰ ਪਲਟ ਦਿੱਤਾ ਅਤੇ ਮੈਂ ਅਜੇ ਵੀ ਇਹੀ ਕਰ ਰਹੀ ਹਾਂ। ਨਰਤਕੀ ਨੇ ਵੀ ਫੈਸਲਾ ਲਿਆ ਕਿ ਉਹ ਨ੍ਰਿਤ ਦਾ ਕੰਮ ਛੱਡ ਕੇ ਹੁਣ ਭਗਵਾਨ ਦੀ ਭਗਤੀ ਕਰੇਗੀ, ਕਿਉਂਕਿ ਘਣੀ ਗਈ ਥੋੜ੍ਹੀ ਰਹੀ ਜਾਂ ਮੈਂ ਪਲ ਪਲ ਜਾਏ। ਇਹ ਕਹਾਣੀ ਰਾਜੇ ਦੀ ਜਾਂ ਨਰਤਕੀ ਦੀ ਨਹੀਂ, ਤੁਹਾਡੀ ਅਤੇ ਸਾਡੀ ਹੈ। ਸਾਡੇ ਜੀਵਨ ਵਿੱਚ ਵੀ ਸਮਾਂ ਦੌੜਦਾ ਜਾ ਰਿਹਾ ਹੈ। ਇਸ ਥੋੜ੍ਹੇ ਜਿਹੇ ਸਮੇਂ ਵਿੱਚ ਕੁਝ ਅਜਿਹਾ ਕਰੋ ਕਿ ਕਲੰਕ ਨਾ ਲੱਗੇ, ਬਲਕਿ ਤੁਹਾਡਾ ਉਧਾਰ ਹੋ ਜਾਵੇ। ਕੁਝ ਚੰਗਾ ਕਰਕੇ ਦਿਖਾਵੋ। ਧੰਨਵਾਦ।